ਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ H S pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਵੀ ਦਿਨ ਬਹੁਤ ਜ਼ਿਆਦਾ ਵਧੀਆ, ਫੇਰ ਮੌਸਮ ਠੰਡਾ ਹੋਇਆ ਪਿਆ ਵਾ ਤੇ ਤੁਹਾਨੂੰ ਚੈੱਕ ਕਰਾ ਦਿੰਦੇ ਇੱਕ ਵਾਰੀ। ਆਏ ਵੀ ਆ ਗਏ ਉੱਪਰ। ਕੀ ਹਾਲ ਜੇ? ਤੇ ਮੌਸਮ ਤੁਸੀਂ ਚੈੱਕ ਕਰ ਸਕਦੇ ਜੀ ਅੱਜ ਫੇਰ। ਤੇ ਰਾਜਾ ਵੀਰ ਆਪਣੇ ਜਾਨਵਰ ਤਾੜ ਰਿਹਾ। ਸੋ ਵੀ ਅੱਜ ਸਕੂਲ ਚੱਲਾ। ਆ ਰਹਿ ਗਏ ਸ਼ਾਹ ਜੀ ਸਕੂਲ ਜਾਣ ਵਾਲੇ, ਦੂਜਾ ਵੀ ਚੱਲਿਆ। ਤੇ ਅੱਜ ਮਾਰਨਿੰਗ 'ਚ ਇਹ ਟਾਈਮ ਨਹੀਂ, ਫੇਰ ਅੱਜ ਖੁੱਲ ਗਏ ਸੀ। ਇਹਨਾਂ ਨੂੰ ਦਾਣਾ ਪਾਣੀ ਸਭ ਰੱਜ ਰੁੱਜ ਕੇ ਪਾਣੀ ਇਹਨਾਂ ਨੂੰ ਰੱਖਤਾ। ਸੋ ਇਹਨਾਂ ਦੇ ਇੱਕ ਤੇ ਕੇਜ ਦੀ ਅੱਜ ਕੁੰਡੀ ਟੁੱਟ ਗਈ ਆਵੇ, ਕਿਉਂਕਿ ਇਹਦੀ ਚਾਬੀ ਗਈ ਸੀ ਗਵਾਚ। ਤੇ ਆਹ ਵੀ ਦੇਖੋ, ਇਹ ਵੀ ਆਪਾਂ ਸੈੱਟ ਕਰਦੇ ਆਂ, ਵੇਖਦੇ ਹੁਣ ਕਿਵੇਂ। ਇੱਕ ਵਾਰੀ ਰਾਤੀ ਦਾ ਜਗਾੜਮੈਂਟ ਲਾਇਆ ਹੈ, ਪੱਖਾ ਇੱਧਰ ਲਾ ਕੇ ਚੈੱਕ ਕਰ ਸਕਦੇ ਤੇ। ਸੋ ਚੜ ਗਈ ਸੀਲ ਤਾਂ ਇਹ ਗਿੱਜੀਆਂ ਖੁੱਲੇ ਚ ਅਸਲ ਚ, ਤੇ ਜੈਕੀ ਨਹੀਂ ਆ, ਉਹ ਚੈੱਕ ਕਰ ਸਕਦੇ ਓਏ। ਸੋ ਹਾਂਜੀ ਗਾਇਸ, ਆਪਣੇ ਨਾ ਦੋ ਚੂਚੇ ਐਵੇਂ ਮਤਲਬ ਧੌਣ ਆਈਆਂ ਵਿੱਚ ਵੜ ਕੇ ਤੁਰਨ ਲੱਗ ਪਏ ਆ। ਇੱਕ ਤੇ ਜਿਹੜੀ ਪਹਿਲਾਂ ਸੀ ਬਿਮਾਰ ਉਹ ਵਾਲੀ, ਤੇ ਇੱਕ ਆਪਣੇ ਕੋਲ ਜਿਹੜੀ ਗੰਜੀ ਆ। ਇਹ ਮਤਲਬ ਮੈਂ ਧੌਣ ਇਕੱਠੀ ਜਿਹੀ ਕਰਕੇ ਤੁਰਦੀਆਂ। ਸੋ ਇਹਦਾ ਕੋਈ ਹੱਲ ਜਾਂ ਕੋਈ ਦੱਸਿਓ ਇਲਾਜ। ਇਹਨਾਂ ਨੂੰ ਲਸਣ ਵਗੈਰਾ, ਲਸਣ ਤੇ ਗੁੜ ਦਾ ਪੇਸਟ ਤੇ ਦਿੱਤਾ ਹੈ, ਪਰ ਪਤਾ ਨਹੀਂ ਮਤਲਬ ਖਾਂਦੇ ਪੀਂਦੇ ਬਸ ਐਂ ਤੁਰਨਾ ਹੀ ਧੌਣ ਜੀ ਦੱਬ ਕੇ, ਬਾਕੀ ਸਾਰਾ ਕੁਝ ਸਹੀ ਹੈ। ਪਲੀਜ਼ ਜ਼ਰੂਰ ਕਮੈਂਟ 'ਚ ਦੱਸਿਓ ਕਿ ਇਹਨੂੰ ਕੀ ਕੋਈ ਪ੍ਰੋਬਲਮ ਆ ਜਾਂ ਕਿਵੇਂ ਆ। ਤਾਂ ਹਾਂਜੀ ਗਾਇਸ, ਹੁਣ ਆਪਾਂ ਕੁੰਡੀ ਇੱਕ ਵਾਰੀ ਕਰ ਲਈਏ ਸੈੱਟ। ਜਿਵੇਂ ਤੁਹਾਨੂੰ ਪਤਾ ਕੁੰਡੀ ਟੁੱਟ ਗਈ ਸੀ, ਚੈੱਕ ਕਰ ਸਕਦੇ ਜੀ, ਚੈੱਕ ਕਰ ਸਕਦੇ ਜੀ, ਕੁੰਡੀ ਟੁੱਟ ਗਈ ਅੱਜ। ਲਿਆਓ ਇੱਕ ਵਾਰੀ ਸੈੱਟ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਸੋ ਹਾਂਜੀ ਗਾਇਸ, ਚਿਟਕਣੀ ਤਾਂ ਆਪਾਂ ਦਿੱਤੀ ਜੋੜ। ਅੱਗੇ ਹੀ ਕਿ ਮੂਵ ਐਵੇਂ ਵਗੈਰਾ ਹੋ ਜਾਂਦੀ ਸੀ, ਸੋ ਹੁਣ ਸਿੱਧੀ ਐ ਹੀ ਆ, ਐ ਹੀ ਬੰਦ ਹੋਇਆ ਕਰੂਗੀ। ਸੋ ਆ ਵੀ ਆਪਾਂ ਨੂੰ ਇੱਕ ਵਾਰੀ ਤਾਲਾ ਖੋਲ੍ਹਦੇ ਹਾਂ। ਚਾਬੀ ਪਤਾ ਨਹੀਂ ਕਿੱਥੇ, ਪਤਾ ਨਹੀਂ ਚਾਬੀ ਕਿੱਥੇ ਗਈ। ਮੈਂ ਵੀ ਮੈਂ ਉੱਤੇ ਲਿਆਇਆ ਹਾਂ ਸ਼ਾਇਦ। ਸੋ ਕੋਈ ਨਹੀਂ, ਇਹ ਤੋਂ ਚਾਬੀ ਪਤਾ ਲੱਗਦੀ ਫਿਰ ਆਪਾਂ ਖੋਲ੍ਹਦੇ ਹਾਂ। ਚਾਬੀ ਵੀ ਆਪਾਂ ਨੂੰ ਲੱਭ ਗਈ ਹੈ। ਚਾਬੀ ਪਤਾ ਨਹੀਂ ਰਾਤੀ ਕਿੱਥੇ ਰੱਖ ਗਿਆ ਗੁਰਤਾਜ ਤੇ ਆਏ। ਹੁਣ ਮੈਂ ਸਾਰੀ ਇੱਕ ਚੈੱਕ ਕੀਤਾ ਸਕਦੇ, ਥੱਲੇ ਚਾਬੀ ਪਈ ਸੀ। ਚਲੋ ਇੱਕ ਕਰਦੇ ਹਾਂ। ਹਾਂਜੀ ਗਾਇਸ, ਹੋ ਗਈ ਸੈੱਟ, ਚੈੱਕ ਕਰ ਸਕਦੇ ਜੀ। ਪਰ ਉਵੇਂ ਨਹੀਂ ਹੋਈ ਕਿ ਹਾਂ ਸੇਫਟੀ ਨਹੀਂ ਰਹਿ ਗਈ। ਚਲੋ ਕੋਈ ਨਾ।
ਸੋ ਹਾਂਜੀ ਗਾਇਸ, ਜਿਵੇਂ ਕਿ ਆ ਬੱਦਲ ਚੈੱਕ ਕਰ ਸਕਦੇ ਆ ਤੁਹਾਨੂੰ, ਵੇਖੋ ਫੇਰ ਕਿਵੇਂ ਬਹੁਤ ਜ਼ਿਆਦਾ ਬੱਦਲ ਆ ਗਿਆ ਹੈ ਤੇ ਇੱਧਰ ਵੀ ਚੈੱਕ ਕਰ ਸਕਦੇ ਜੀ, ਕਿਉਂਕਿ ਮੀਂਹ ਦਾ ਕੋਈ ਭਰੋਸਾ ਨਹੀਂ ਆ। ਤੇ ਫਿਰ ਮੈਂ ਤੇ ਗੁਰਤਾਜ ਨੇ ਇਹੋ ਸਲਾਹ ਕੀਤੀ ਆ ਕਿ ਆਪਾਂ ਇੱਥੇ ਰੱਖ ਲਈਏ। ਮੇਰਾ ਜੀ ਕਰਦਾ ਗੁਰਤਾਜ, ਪਤਾ ਕੀ ਕਰੀਏ, ਹਜੇ ਜਿੰਨਾ ਚਿਰ ਮੀਂਹ ਹੈਗਾ ਨਾ, ਨੈਟ 'ਤੇ ਜਿੰਨਾ ਚਿਰ ਸ਼ੋਅ ਹੁੰਦੇ ਆ, ਆਪਾਂ ਇੱਥੇ ਪਿਆ ਰਹਿਣ ਦਈਏ ਗੁਰੂਆ। ਕਦੀ ਚੁੱਕ ਥਾਲਣਾ ਜ਼ਿਆਦਾ ਖਰਾਬ ਹੋ ਜਾਣਾ, ਟੁੱਟ ਜੂਗਾ। ਇਸ ਕਰਕੇ ਆਪਾਂ ਹੁਣ ਇੱਥੇ ਹੀ ਪਿਆ ਰਹਿਣ ਦੇਣਾ। ਸੋ ਕੱਲ੍ਹ ਆਪਣਾ ਤੁਸੀਂ ਵਲੌਗ ਵੇਖੋਗੇ ਤਾਂ ਉਹਦੇ 'ਚ ਆਪਾਂ ਡਿਸਕਸ ਕਰਨ ਦੇ ਹਾਂ ਕਿ ਆਪਾਂ ਇਹਦੀ ਜਗ੍ਹਾ ਕੇਜ ਦੇ ਉੱਤੇ ਚਾਦਰਾਂ ਐਵੇਂ ਲਾ ਦਾਂਗੇ। ਪਰ ਜਿਹੜੇ ਹਿਸਾਬ ਨਾਲ ਰੋਜ਼ ਮੀਂਹ ਬੱਦਲ, ਮੈਨੂੰ ਲੱਗਦਾ ਡੇਲੀ ਮਾਰਨਿੰਗ ਡੇਲੀ ਮਾਰਨਿੰਗ ਤੋਂ ਹੀ ਐਵੇਂ ਮੌਸਮ ਖਰਾਬ ਜਿਹਾ ਹੋ ਜਾਂਦਾ ਵਾ, ਫਿਰ ਦੁਪਹਿਰੇ ਧੁੱਪ ਲੱਗ ਜਾਂਦੀ ਆ। ਸੋ ਬਸ ਸਮਝ ਨਹੀਂ ਲੱਗਦੀ ਪਈ ਮੌਸਮ ਦੀ ਵੀ। ਤੇ ਹੁਣ ਮੈਂ ਤੇ ਗੁਰਤਾਜ ਇੱਕ ਵਾਰੀ ਚੱਕਦੇ ਹਾਂ, ਇੱਧਰ ਹੀ ਰੱਖਦੇ ਹਾਂ ਕੇਜ। ਹੁਣ ਚੱਕਣ ਲੱਗੇ ਹਾਂ, ਭਾਰਾ ਜ਼ਿਆਦਾ ਗੁਰਤਾਜ। ਓਏ ਓਏ, ਮੰਨ ਲਾ ਮੇਰੀ ਗੱਲ। ਐਂ ਕਰਕੇ ਗਏ ਸੀ, ਮਾੜੀਆਂ ਬੋਰੀਆਂ ਲਾ ਹੀ ਲਈਏ, ਕਿਉਂਕਿ ਉਹ ਭਾਰਾ ਇਹਦੇ ਨਾਲ ਤੇ ਚੰਗਾ। ਗਾਇਸ, ਮੀਂਹ ਕਣੀ ਚ ਤੇ ਬਹੁਤ ਜ਼ਿਆਦਾ ਔਖਾ ਲੱਗਦਾ ਸੱਚੀ ਗੱਲ। ਜਾਂ ਤਾਂ ਪੈਣਾ ਇੱਕੋ ਵਾਰ ਚ ਮੀਂਹ ਪਵੇ, ਫਿਰ ਰੋਜ਼ ਮਾੜਾ ਮਾੜਾ ਚੰਨੀ ਜੀ ਸਾਰੇ ਇਕੱਠੀਆਂ ਕਰਦੇ ਹਾਂ। ਸੋ ਹੁਣ ਗੁਰਤਾਜ ਨੇ ਆਪਣੀ ਦਲੇਰੀ ਵਿਖਾਉਂਦੇ ਹੋਏ ਅੱਗੇ ਵਧ ਰਹੇ ਨੇ। ਸੋ ਖੁੱਡਾ ਚੱਕ ਲਿਆ ਹੈ। ਸੋ ਲਿਫ ਗਏ ਨੇ ਥੋੜੇ ਜਿਹੇ, ਲਿਫ ਗਏ, ਲਿਫ ਗਏ ਖੁੱਡਾ, ਨਹੀਂ ਨਹੀਂ, ਲਿਫ ਗਏ।
ਚੱਲ।
ਸੋ ਧਿਆਨ ਨਾਲ ਥੱਲੇ। ਹੂੰ ਹੂੰ ਚੱਲ ਆਉਂਦੇ ਆ, ਇੱਧਰ ਹੀ ਆ, ਆਉਂਦੇ ਗਾਂਹ ਆਉਂਦੇ ਆਉਂਦੇ।
ਓਹੋ।
ਹਾਂਜੀ ਗਾਇਸ, ਹੁਣ ਇੱਕ ਵਾਰੀ ਬੋਰੀਆਂ ਲਾ ਦਈਏ ਇੱਥੇ, ਕਿਉਂਕਿ ਇੱਧਰ ਇਹ ਰੱਖਣ ਦਾ ਇਹ ਫਾਇਦਾ ਵਾ, ਇੱਧਰ ਉੱਤੇ ਥੋੜ੍ਹਾ ਜਿਹਾ ਲੈਂਟਰ ਗਾਂਹ ਨੂੰ ਆ, ਤੇ ਇਸ ਕਰਕੇ ਹੁਣ ਗੁਰਤਾਜ ਬੋਰੀਆਂ ਲਾਊਗਾ। ਮੇਰਾ ਭਾਈ ਹੈ, ਲਾ ਬਰੋ ਬਰੋ ਬੋਰੀਆਂ ਬੋਰੀਆਂ ਲਾ ਬੋਰੀਆਂ। ਹਾਂਜੀ, ਗੁਰਤਾਜ ਆਪਣਾ ਬੋਰੀਆਂ ਪਾਉਣ ਲੱਗਾ ਵਾ ਤੇ ਆਪਾਂ ਹੋਰ ਕੰਮ ਕਰ ਲਈਏ। ਆਪਾਂ ਪੱਖਾ ਤੇ ਆਹ ਮਾੜੀ ਜਿਹੀ ਇੱਥੋਂ ਕਰ ਦਈਏ, ਪੱਖਾ ਅੰਦਰ ਰੱਖ ਦਈਏ ਪਹਿਲਾਂ।
ਸਾਰੀ ਤਾਰ ਇਕੱਠੀ ਕਰ ਦਈਏ ਪਤਾ ਨਹੀਂ ਥੱਲੇ ਤੇ ਇਹਨੂੰ ਇਹ ਜੇ ਮੀਂਹ ਵਗੈਰਾ ਅੰਦਰ ਦੇ ਛਿੱਟੇ ਆ ਜਾਂਦੇ। ਮੇਰਾ ਤਾਂ ਜੀ ਕਰਦਾ ਕੱਪੜਾ ਪਾ ਹੀ ਦਈਏ, ਹੈਂ ਕੱਪੜਾ ਪਾ ਹੀ ਦਈਏ ਕਿਤੇ। ਓਏ ਆ ਪਈ ਇੱਕ ਇੱਟ ਓਏ, ਉਹਨੂੰ ਕੱਢ ਯਾਰ ਇੱਟਾਂ। ਸੋ ਗਾਇਸ, ਪਹਿਲਾਂ ਆਪਣੇ ਚਿਕਸ ਇੱਥੇ ਅੰਦਰ ਹੁੰਦੇ ਸੀ ਇਹਦੇ ਨਾਲ, ਤੇ ਅੰਦਰ ਸਭ ਤੋਂ ਜ਼ਿਆਦਾ ਨਿੱਘਾ ਸੀ। ਸੋ ਪਹਿਲਾਂ ਆਪਾਂ ਵਲੌਗ ਵੀ ਸ਼ੁਰੂ ਕਰਦੇ ਸੀ, ਵਲੌਗਿੰਗ, ਤੇ ਉਦੋਂ ਚਿਕਸ ਆਪਣੇ ਸਾਰੇ ਇੱਧਰ ਹੀ। ਆਪਾਂ ਲਾਈਟ ਕਰ ਦਈਏ ਬੰਦ। ਹਾਂਜੀ ਗਾਇਸ, ਮੌਸਮ ਬਹੁਤ ਜ਼ਿਆਦਾ ਵਧੀਆ ਹੋ ਗਿਆ ਵਾ ਤੇ ਆਪਾਂ ਤਾੜਦੇ ਤੁਹਾਨੂੰ ਵਿਖਾਉਂਦੇ ਚਿਕਸ ਵਗੈਰਾ ਤੇ ਕਰਦੇ ਅੰਦਰ। ਜੈਕੀ ਦਾ ਅੱਜ ਲਿਆਂਦਾ ਹੀ ਨਹੀਂ, ਉਹ ਤਾਂ ਸਵੇਰ ਦਾ ਸੁੱਤਾ ਮਹਾਰਾਜ ਜੀ, ਅੱਜ ਸਵੇਰ ਦੇ ਨਹੀਂ ਸੁੱਤੇ ਨਹੀਂ ਉੱਠੇ। ਪਹਿਲਾਂ ਲੈ ਕੇ ਆਇਆ ਮੈਂ ਕੋਠੇ, ਬਸ ਉਸ ਤੋਂ ਬਾਅਦ ਫੇਰ ਥੱਲੇ ਚਲ ਗਏ। ਸੋ ਤੁਹਾਨੂੰ ਮੌਸਮ ਦਾ ਇੱਕ ਵੀ ਵਿਊ ਚੈੱਕ ਕਰਨ। ਤਾਜ ਹੋਣੀ ਪਾਣੀ ਰੱਖੀ ਜਾਂਦੇ, ਜਾਲੀ ਦੇ ਨਾਲ ਰੱਖੀ।
ਇੱਧਰਲੀ ਸਾਈਡ ਰੱਖਿਆ ਮੈਂ।
ਬਸ ਠੀਕ ਹੈ, ਇੱਧਰ ਰੱਖ ਦੇ, ਇੱਕ ਇੱਧਰ ਰੱਖ ਦੇ, ਬਸ ਠੀਕ ਹੈ, ਬੂਹੇ ਨੂੰ ਲਾ ਦੇ ਲਾ।
ਉਹ ਬਾਹਰ ਤੇ ਨਹੀਂ ਜਾਈਆਂ।
ਨਾ ਨਾ, ਇਧਰੋਂ ਕਵਰ ਕਰਤਾ, ਉਧਰੋਂ ਕਵਰ ਵੇ ਕਰ ਦਿੰਦੇ ਤੇ ਵਧੀਆ ਰਹਿਣਾ ਸੀ।
ਕਿੱਧਰੋਂ? ਉੱਧਰੋਂ ਨਹੀਂ, ਇੱਧਰੋਂ ਰਹਿਣ ਦੇ, ਹਵਾ ਜੀ ਵਗਦੀ ਰਹੂ।
ਤੁਸੀਂ ਚੈੱਕ ਕਰ ਸਕਦੇ ਜੇ, ਅਚਾਨਕ ਮੀਂਹ ਵੇਖੋ, ਹੁਣੇ ਅਸੀਂ ਬੜੇ ਐ ਮੌਸਮ ਸੀ ਤੇ ਅਚਾਨਕ ਇੰਨਾ ਤੇਜ਼ ਮੀਂਹ ਹੋ ਗਿਆ, ਕਿਉਂਕਿ ਮੀਂਹ ਦੇ ਪੂਰੇ ਲੱਛਣ ਸੀ। ਆਪਾਂ ਬਹੁਤ ਚੰਗੇ ਰਹੇ ਗੁਰਤਾਜ।
ਹਾਂ ਹਾਂ, ਬਹੁਤ ਚੰਗਾ।
ਲੈ ਰੁਕ ਵੀ ਗਿਆ ਵੈਸੇ, ਆਵਾਜ਼ ਤੋਂ ਕਰ ਸਕਦੇ, ਰੁਕ ਵੀ ਗਿਆ ਮੀਂਹ। ਐ ਇੱਕਦਮ ਇਹ ਆ ਗਿਆ, ਆ ਗਿਆ, ਫੇਰ ਆ ਗਿਆ। ਤੁਸੀਂ ਆਵਾਜ਼ ਚੈੱਕ ਕਰਿਓ ਟੀਮ ਤੇ, ਆ ਇੱਕ ਤੁਹਾਨੂੰ ਆਵਾਜ਼ ਸੁਣਦੀ ਹੋਣੀ ਹੈ ਅਚਾਨਕ। ਸੋ ਚਲੋ ਹੁਣ ਗਾਇਸ ਮਿਲਦੇ ਹਾਂ ਆਪਾਂ ਮੀਂਹ ਹਟਦਾ।
A few moments later.
Guys, ਆਪਾਂ ਇਹਨਾਂ ਦੀਆਂ ਪਹਿਲਾਂ ਬੁਰਕੀਆਂ ਕਰ ਲਈਏ, ਕਿਉਂਕਿ ਆਪਾਂ ਦਿਨੇ ਤਾਂ ਇਹਨਾਂ ਨੂੰ ਅੱਜ ਰੋਟੀ ਪਾਈ ਨਹੀਂ, ਦਿਨੇ ਤੁਹਾਨੂੰ ਪਤਾ ਹੀ ਲੇਟ ਛੱਡੇ ਸੀ, ਥੋੜ੍ਹਾ ਜਿਹਾ ਮੀਂਹ ਕਰਕੇ ਮੌਸਮ ਵੀ ਖਰਾਬ ਸੀ, ਦੁਪਹਿਰੇ ਤੇ ਧੁੱਪ ਲੱਗੀ ਰਹੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਰੋਟੀਆਂ ਚੂਰ ਦਈਏ। ਸੋ ਹਾਂਜੀ ਗਾਇਸ, ਰੋਟੀਆਂ ਆਪਾਂ ਪਾ ਤੀਆਂ, ਉਹ ਵਿਖਾ ਦੇ ਫਿਰ। ਉਹ ਲੈ ਗਿਆ ਇੱਕ ਤੇ ਕਾਂ ਚੱਕ ਕੇ ਲੈ ਗਿਆ, ਚੱਕ ਡੱਬਾ ਲੈ ਗਿਆ ਚੱਕ ਕੇ। ਸੋ ਹੁਣ ਖੋਲਣ ਲੱਗੇ ਇਹਨਾਂ ਨੂੰ, ਅੰਦਰ ਤੇ ਚਿਕੜੀ ਵੱਜੀ ਪਈ, ਚਿਕੜੀ। ਓ ਹੋ ਹੋ, ਚੱਲ ਉਧਰ
ਸਾਰੇ ਗੰਦੇ ਕਿੰਨੇ ਹੋਏ ਨਾ।
ਮੀਂਹ ਕਰਕੇ ਅੱਜ। ਹਾਂਜੀ ਗਾਇਸ, ਇਹਨਾਂ ਦੇ ਆਪਾਂ ਮਕਈ ਸੀ, ਸੋ ਉਹਨੂੰ ਥੋੜਾ ਜਿਹਾ ਗੁੰਨ ਕੇ ਜਿਵੇਂ ਲੱਡੂ ਜਿਹੇ ਆਪਾਂ ਬਣਾ ਕੇ ਕਹਿੰਦੇ ਆ, ਉਹ ਬਣਾ ਕੇ ਪਾਉਣ ਲੱਗੇ ਆ ਇਹ ਮਕਈ।
ਕੁੱਕੜ ਕੁੱਕੜੀ ਦਾ ਵਿਆਹ ਨਾ, ਤੇ ਉਹਦੀ ਖੁਸ਼ੀ 'ਚ ਲੱਡੂ ਗਾਇਸ ਵੱਟਦੇ ਪਏ ਆ।
ਸੋ ਹਾਂਜੀ ਗਾਇਸ, ਆ ਪਤਾ ਨਹੀਂ ਅਚਾਨਕ ਕਬੂਤਰ ਦੇ ਅੱਖ 'ਚੋਂ ਬਲੱਡ ਆ ਰਿਹਾ।
ਅੱਖ ਪਾੜ ਗਈ ਮੇਰੇ ਹਿਸਾਬ ਨਾਲ।
ਰੂ- ਓਏ ਰੂਮ ਫੜ, ਰੂਮ ਫੜ,
ਰੂੰ ਅੰਦਰ ਪਿਆ ਨਾ।
ਰੂਮ ਅੰਦਰ ਪਿਆ, ਜਾ ਫੜ ਕੇ ਲਿਆ ਮੜਾ, ਫੜ ਕੇ ਲਿਆਈ। ਸੋ ਪਤਾ ਨਹੀਂ ਕੀ ਬਣ ਗਿਆ ਇਹਦੇ, ਕਿਉਂ ਇਹਦੇ ਕੀ ਕਬੂਤਰਾਂ ਦੂਜਿਆਂ ਦੇ ਨਾਲ ਹੀ ਆ।
ਹਾਂ, ਕਬੂਤਰ ਨਾ ਆਵੇ ਤਿੰਨ ਚਾਰ ਕਬੂਤਰ ਏਦਾਂ ਕਰਦੇ ਨਹੀਂ ਹੁੰਦੇ, ਮੈਂ ਵਿਖਾਉਣਾ ਫੜ ਕੇ।
ਓ ਹੋ ਹੋ ਗਾਇਸ, ਤੁਸੀਂ ਚੈੱਕ ਕਰ ਸਕਦੇ ਜੇ ਅੱਖੋਂ ਨੇੜੇ ਤੋਂ।
ਤੇ ਗਾਇਸ, ਆ ਵੇਖੋ ਅੱਖ।
ਸੋ ਹਾਂਜੀ ਗਾਇਸ, ਅਜੇ ਵੀ ਖੂਨ ਮਾੜਾ ਮਾੜਾ ਹੈਗਾ, ਲਿਆ ਕਰ ਚੰਗੀ ਤਰ੍ਹਾਂ ਕਰ। ਪਤਾ ਨਹੀਂ ਕੀ ਹੋ ਗਿਆ ਇਹਨੂੰ। ਸੋ ਥੋੜਾ ਜਿਹਾ ਘਟ ਗਿਆ ਖੂਨ। ਮੈਨੂੰ ਜ਼ਿਆਦਾ ਤੇ ਕੋਈ ਤਿੱਖੀ ਚੀਜ਼ ਵੱਜ ਗਈ ਹੈ।
ਅ- ਅੱਖ ਦੇ ਅੰਦਰੋਂ ਫਟ ਗਈ ਮੇਰੀ।
ਹੂੰ, ਕੋਈ ਤੀਲਾ ਵੱਜ ਗਿਆ। ਮੇਰੇ ਮੇ ਵੀ ਮੇਰੇ ਮੇਰੇ ਖਿਆਲ ਚ ਤੇ ਉੱਡਿਆ ਵੀ ਨਾ ਜਾਵੇ। ਉੱਡਦੀ ਏ ਤੇ ਲੈ ਆ ਗੁਰਤਾਜ ਉੱਪਰ ਬੰਦ ਇਹਨੂੰ ਕਰੂਗਾ ਇਹ ਤਾਂ।
ਹਾਂ, ਉੱਡਦੀ ਆ।
ਹਾਏ ਹਾਏ, ਪੀ ਜਾ, ਪੀ ਜਾ ਪਾਣੀ, ਬੰਨ ਇਹਨੂੰ ਉੱਧਰ ਹੀ। ਹਾਂ ਹਾਂ, ਮੀਂਹ ਕਰਕੇ ਇੱਧਰ ਦੇਖੋ, ਤੁਸੀਂ ਚੈੱਕ ਕਰ ਸਕਦੇ ਜੀ ਅੱਜ ਕਿੱਡਾ ਗੰਦ ਪਿਆ ਹੈ। ਹਾਂਜੀ ਗਾਇਸ, ਹੁਣ ਸ਼ਾਮ ਹੋ ਚੁੱਕੀ ਆ, ਆਪਾਂ ਆਪਣੇ ਚਿਕਸ ਵੀ ਅੰਦਰ ਤਾੜਤੇ ਆ ਤੇ ਜੈਕੀ ਨੂੰ ਖੁੱਲਾ ਛੱਡਤਾ ਕਿ ਥੋੜਾ ਬਹੁਤਾ ਤੁਰ ਫਿਰ ਲਵੇ। ਇੱਕ ਚੈੱਕ ਕਰਾ ਲਿਆ, ਉਹ ਬੈਠਾ ਨਹੀਂ ਚ ਨਾ ਪਰਾਂ ਗਿਆ। ਤੇ ਮੀਂਹ ਕਰਕੇ ਰਾਜੇ ਵੀਰ ਨੇ ਉਹ ਪਾਈ ਹੋਈ ਏ, ਚੈੱਕ ਕਰ ਸਕਦੇ ਜੇ।
ਓਏ, ਦਾਣਾ ਖਾਂਦਾ ਪਈ ਓਏ, ਚੱਲ ਇੱਥੋਂ।
ਤੇ ਤੁਸੀਂ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਹੋਰ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ ਤੇ ਫੁੱਲ ਸਪੋਰਟ ਕਰੋ ਗਾਇਸ। ਜੇ ਕਿਤੇ ਵੀ ਤੁਹਾਨੂੰ ਕੋਈ ਕਮੀ ਲੱਗਦੀ ਆ ਤੇ ਤੁਸੀਂ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ। ਇੱਕ ਆਪਣੇ ਵੀਰ ਦਾ ਕਮੈਂਟ ਆਇਆ ਸਨੀ ਕੋਈ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਪੱਠੇ ਮਤਲਬ ਜ਼ਿਆਦਾ ਪਾਇਆ ਕਰੋ ਕਿ ਘਾਹ ਨਾ ਪਾਇਆ ਕਰੋ। ਸੋ ਵੀਰ ਜੀ, ਇਹਨਾਂ ਨੂੰ ਆਪਾਂ ਘਾਹ ਮਤਲਬ ਤਾਂ ਪਾ ਦਈਦਾ ਕਈ ਵਾਰੀ ਕਿ ਜਿਵੇਂ ਪੱਠੇ ਆਪਾਂ ਨੂੰ ਨਹੀਂ ਹੁੰਦੇ ਤੇ ਫਿਰ ਆਪਾਂ ਘਾਹ ਪਾ ਦਈਦਾ ਵਾ। ਤੇ ਤੁਸੀਂ ਕੋਈ ਨਹੀਂ, ਹੋਰ ਤੁਸੀਂ ਜੇ ਕੋਈ ਕਿਤੇ ਵੀ ਕੋਈ ਤੁਹਾਨੂੰ ਲੱਗਦੀ ਮਿਸਟੇਕ ਵਗੈਰਾ ਜਾਂ ਕੋਈ ਮਤਲਬ ਲੱਗਦਾ ਕਿ ਵਲੌਗ 'ਚ ਇਹ ਚੀਜ਼ ਦੀ ਕਮੀ ਆ ਤੇ ਆਪਣਾ ਰਿਵਿਊ। ਹਾਂਜੀ ਗਾਇਸ, ਕੱਲ੍ਹ ਮਿਲਾਂਗੇ ਫਿਰ ਤੁਹਾਨੂੰ ਨਵੇਂ ਵਲੌਗ ਨਾਲ। ਤੇ ਵਲੌਗ ਵੇਖਣ ਲਈ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ ਕਰੋ ਤੇ ਗਾਇਸ ਆਪਣਾ ਫੇਸਬੁੱਕ ਤੇ ਵੀ ਚੈਨਲ ਬਣ ਗਿਆ ਹੋਇਆ H S pet vlogs, please ਉਹਨੂੰ ਵੀ ਫੋਲੋ ਸ਼ੇਅਰ ਜ਼ਰੂਰ ਕਰੋ। ਤੇ ਕੱਲ੍ਹ ਮਿਲਾਂਗੇ ਨਵੇਂ ਵਲੌਗ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।